ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਆਂਗੇ ਧੰਨ ਧੰਨ ਬਾਬਾ ਨੰਦ ਸਿੰਘ ਪੈਸਟੀਸਾਈਡ ਤੇ ਆਪਾਂ ਕਰਦੇ ਆਂ ਵੀਰ ਨਾਲ ਗੱਲਬਾਤ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਵੀਰੇ ਠੀਕ ਹੋ?
ਵਧੀਆ ਬਾਈ ਵਧੀਆ, ਚੜ੍ਹਦੀ ਕਲਾ।
ਕਿਵੇਂ ਚੱਲਦਾ ਵੀਰੇ ਕੰਮ ਧੰਦਾ?
ਕੰਮਕਾਰ ਵੀਰੇ ਕਿਰਪਾ ਮਾਲਕ ਦੀ, ਤੁਹਾਡੇ ਵਰਗੇ ਭਾਈਆਂ ਦੀ।
ਵੀਰੇ ਸਭ ਤੋਂ ਪਹਿਲਾਂ ਤਾਂ ਆਪਣੀ ਦੁਕਾਨ ਦਾ ਐਡਰੈਸ ਦੱਸੋ, ਕਈ ਵੀਰ ਉਲਝੇ ਆਉਂਦੇ ਨੇ।
ਐਡਰੈਸ ਵੀਰੇ ਦੇਖ ਆਪਣੀ ਦੁਕਾਨ ਦਾ ਹੈਗਾ ਆਹ ਮੰਡੇਰਾਂ ਢੱਡਰੀਆਂ ਨੂੰ ਰੋਡ ਜਾਂਦਾ ਵੀਰੇ, ਮੰਡੇਰ ਕਲਾਂ ਰੋਡ ਵੱਜਦਾ ਇਹ।
ਠੀਕ ਹੈ ਬਾਈ। ਅੱਛਾ।
ਅੱਗੇ ਬੱਕਰੀਆਂ ਦੀ ਮੰਡੀ ਵੀ ਲੱਗਦੀ ਆ।
ਠੀਕ ਆ।
ਧੰਨ ਧੰਨ ਬਾਬਾ ਨੰਦ ਸਿੰਘ ਖੇਤੀਬਾੜੀ ਸਟੋਰ, ਮੰਡੇਰ ਕਲਾਂ ਰੋਡ, ਲੌਂਗੋਵਾਲ।
ਠੀਕ ਆ। ਠੀਕ ਆ। ਠੀਕ ਆ।
ਲੌਂਗੋਵਾਲ ਚ ਕਾਊਂਟਰ ਆ ਵੀਰੇ ਆਪਣਾ, ਪਿੰਡੋਂ ਬਾਰ-ਬਾਰ ਹੈ।
ਠੀਕ ਆ ਬਾਈ। ਅੱਛਾ ਵੀਰੇ।
ਹਾਂ,
ਹੁਣ ਵੀਰੇ ਜਿਵੇਂ ਹੁਣ ਝੋਨਾ, ਬਹੁਤਾ ਝੋਨਾ ਜਿਹੜਾ ਨਸਾਰਾ ਕਰ ਚੁੱਕਿਆ, ਜਿਹੜੇ ਜ਼ਿਆਦਾ ਹੁਣ ਜਿਵੇਂ ਗਰਮੀ ਚੱਲ ਰਹੀ ਹੈ, ਮੌਸਮ ਤੇਲੇ ਦਾ ਤੇ ਝੁਲਸ ਰੋਗ ਦਾ ਅਟੈਕ ਜਿਹੜਾ ਕਿ ਆ ਰਿਹਾ ਹੈਗਾ ਝੋਨੇ ਦੇ ਵਿੱਚ। ਹੁਣ ਜਿਹੜਾ ਤੁਹਾਡੇ ਕੋਲ ਜਿਹੜੇ ਕਿਹੜੀਆਂ ਕਿਹੜੀਆਂ ਦਵਾਈਆਂ ਨੇ ਜਿਹੜੀਆਂ ਆਪਾਂ ਨੂੰ ਜਿਹੜਾ ਵਧੀਆ ਰਿਜ਼ਲਟ ਮਿਲਿਆ? ਵੈਸੇ ਤਾਂ ਅੱਜ ਕੱਲ੍ਹ ਜਿਹੜੇ ਸਿੰਜੈਂਟਾ ਵਗੈਰਾ ਜਾਂ ਹੋਰ ਬਾਇਰ ਵਗੈਰਾ ਇਹ ਪ੍ਰੋਡਕਟ ਚੱਲਦੇ, ਪਰ ਵਿੱਚ ਕਿਸਾਨ ਵੀਰ ਨੂੰ ਜਿਹੜੇ ਸਸਤੀ ਦਵਾਈ ਵੀ ਕਹਿੰਦੇ ਨੇ ਵੀ ਆਪਾਂ ਨੂੰ ਵਧੀਆ ਰਿਜ਼ਲਟ ਮਿਲੇ, ਜਿਹੜਾ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਨੇ ਨਾ ਆਪਣੇ?
ਮੈਂ ਦੱਸਦਾ ਵੀਰੇ, ਹੁਣ ਦੇਖੋ ਆਹ ਪਹਿਲਾਂ ਸੀ ਮੌਸਮ ਬਹੁਤ ਵਧੀਆ, ਠੀਕ ਆ, ਪਹਿਲਾਂ ਕੋਈ ਦਿੱਕਤ ਹੈ ਨਹੀਂ ਸੀ ਕਿਸੇ ਵੀ ਕਿਸਾਨ ਭਰਾ ਦੇ, ਮਤਲਬ ਕੋਈ ਜ਼ਿਆਦਾ ਦਿੱਕਤ ਨਹੀਂ ਸੀ, ਨਾ ਉੱਲੀ ਰੋਗ ਦੀ, ਨਾ ਕੋਈ ਤੇਲੇ ਦੀ, ਨਾ ਕੋਈ ਸੁੰਡੀ ਦੀ।
ਠੀਕ ਹੈ ਵੀਰੇ। ਹਾਂ, ਅਟੈਕ ਹੈ ਨਹੀਂ ਸੀ।
ਆਹ 2-3 ਦਿਨਾਂ ਤੋਂ ਗਰਮੈਸ਼ ਪੈ ਰਹੀ ਹੈ ਵੀਰੇ ਜ਼ਿਆਦਾ, ਤੇਲੇ ਦੀ ਵੀ ਅਟੈਕ ਫੁੱਲ ਆ ਗਿਆ ਅਤੇ ਸੁੰਡੀ ਦੀ ਵੀ ਦਿੱਕਤ ਆ ਰਹੀ ਆ।
ਠੀਕ ਹੈ ਵੀਰੇ। ਠੀਕ ਹੈ ਵੀਰੇ।
26 ਚਲਾ ਲਓ ਅਤੇ ਤੇਲੇ ਦੀ ਵੀ ਦਿੱਕਤ ਆ ਰਹੀ ਹੈ। ਅਤੇ ਪਹਿਲਾਂ ਚਲੋ ਅਸੀਂ ਸਪਰੇਹਾਂ ਕਰਾਉਂਦੇ ਆ ਰਹੇ ਹਾਂ ਹੈ ਨਾ, ਵੀ ਮਤਲਬ ਹੁਣ ਕੋਈ ਵੀ ਅਸੀਂ ਸਪਰੇਅ ਕਰਾਉਂਦੇ, ਜਿਵੇਂ ਹੁਣ ਝੁਲਸ ਰੋਗ ਵਾਲੀ ਲਾ ਲਓ, ਉੱਲੀ ਰੋਗ ਵਾਲੀ ਅਤੇ ਤੇਲੇ ਵਾਲੀ ਹੋ ਗਈ, ਤੇਲੇ ਵਾਲੀ ਜਿਵੇਂ ਚੈੱਸ ਹੋ ਗਈ, ਮਸ਼ੀਨ ਵੀ ਕਰਦੇ ਨੇ, ਠੀਕ ਹੈ।
ਠੀਕ ਹੈ।
ਬਾਕੀ ਨਾਲ ਬਈ FS ਵੀ ਪਾਈ ਜਾਂਦੇ ਨੇ, ਸੁੱਕੀ ਪਾਈ ਜਾਂਦਾ, ਕੋਈ 75 ਵਾਲੀ ਪਾਈ ਜਾਂਦਾ, ਠੀਕ ਹੈ।
ਅੱਛਾ। ਹਾਂਜੀ।
ਅਤੇ ਸੁੰਡੀ ਵਾਲੀ ਤਾਂ ਬਾਈ ਸਾਰੇ ਤਰ੍ਹਾਂ ਦੇ ਤਕਰੀਬਨ ਤਕਰੀਬਨ ਆਪਣੇ ਕੋਲ ਤਕਰੀਬਨ ਸਾਰੀਆਂ ਹੀ ਦਵਾਈਆਂ ਨੇ, A to Z company ਦੀਆਂ ਨੇ ਅਤੇ ਪੜਤੇ ਵਾਲੀਆਂ ਨੇ, ਕੋਈ ਉਹਦਾ ਖਰਚਾ ਨਹੀਂ ਵੀਰੇ।
ਠੀਕ ਹੈ। ਠੀਕ ਹੈ। ਠੀਕ। ਅੱਛਾ।
ਆਲ ਓਵਰ ਪੰਜਾਬ 'ਚ ਡਿਲੀਵਰੀ ਫਰੀ ਆ ਆਪਣੀ, ਜਿਹੜਾ ਰੇਟ ਆਪਣੀ ਦੁਕਾਨ 'ਤੇ ਆ ਉਹੀ ਜ਼ਿਮੀਂਦਾਰ ਦੇ ਘਰੇ ਆ।
ਅੱਛਾ।
ਅਤੇ ਕੋਈ ਵੀ ਹੁਣ ਮੰਨ ਲਓ ਅੰਮ੍ਰਿਤਸਰ ਏਰੀਆ ਹੋ ਗਿਆ, ਜਲੰਧਰ ਏਰੀਆ ਹੋ ਗਿਆ, ਹੁਸ਼ਿਆਰਪੁਰ, ਪਠਾਨਕੋਟ ਏਰੀਆ ਹੋ ਗਿਆ, ਨਹੀਂ ਕਿਸਾਨ ਵੀਰਾਂ ਤੋਂ ਆਇਆ ਜਾਂਦਾ ਉਰੇ, ਫੋਨ ਕਰਦੇ ਨੇ ਬਾਈ ਅਤੇ ਦਵਾਈ ਅਗਲੇ ਕੋਲੇ 1-2 ਦਿਨਾਂ ਦੇ ਵਿੱਚ ਵਿੱਚ ਅਸੀਂ ਪਹੁੰਚਾ ਦਿੰਦੇ ਹਾਂ, ਪੇਮੈਂਟ ਉੱਥੇ ਹੀ ਦੇ ਦਿੰਦੇ ਨੇ।
ਅੱਛਾ। ਅੱਛਾ। ਠੀਕ। ਅੱਛਾ ਬਈ। ਇੱਕ ਜਿਹੜਾ ਤੁਸੀਂ ਨਾ ਚੈਲੰਜ ਕਰਦੇ ਹੋ, ਇੱਕ ਦਾਅਵਾ ਕਰਦੇ ਹੋ ਵੀ ਸਾਡਾ ਜਿਹੜਾ ਰੇਟ ਆ ਸਾਰੇ ਪੰਜਾਬ ਤੋਂ ਮੰਨ ਕੇ ਚੱਲ ਅਲੱਗ ਆ ਪੈਸਟੀਸਾਈਡ ਦਾ, ਅਤੇ ਬਹੁਤੇ ਕਿਸਾਨ ਵੀਰ ਆ ਜਿਹੜੇ ਤੁਹਾਡੇ ਨਾਲ ਜੁੜੇ ਵੀ ਹੋਏ ਆ, ਤੁਸੀਂ ਦੱਸੋ ਵੀ ਜਿਹੜੀਆਂ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਜਿਹੜੀਆਂ ਪ੍ਰੋਡਕਟ ਜਿਹੜੇ ਹੁਣ ਹੈਗੇ ਨੇਗੇ ਪੈਸਟੀਸਾਈਡ ਦੇ ਵਿੱਚ ਝੁਲਸ ਵਾਲੇ, ਅਤੇ ਕਿਹੜੇ ਉਹਦੇ 'ਚ ਕੀ ਕਿੰਨਾ ਕੁ ਰੇਟ ਦਾ ਫਰਕ ਆ ਪੈਂਦਾ ਦੂਜੇ ਨਾਲੋਂ?
ਵੀਰੇ ਦੇਖ, ਪ੍ਰੋਡਕਟ ਤਾਂ ਆਪਣੇ ਕੋਲੇ ਸਾਰੇ ਨੇ, ਜਿਵੇਂ ਆਹ ਦੇਖੋ ਗਲੇਲੀਓ ਵੀ ਪਈ ਆ ਕੋਟੇਵਾ ਦੀ, ਠੀਕ ਹੈ।
ਠੀਕ ਹੈ ਵੀਰੇ।
ਆਹ ਨੈਟਿਵ ਪਈ ਹੈ ਬਾਈ, ਠੀਕ ਹੈ।
ਅੱਛਾ ਬਾਈ।
ਆਹ ਪ੍ਰਜਾਤ ਦੀ ਐਮਾਮੈਕਟਨ ਪਈ ਹੈ, ਠੀਕ ਹੈ।
ਠੀਕ ਆ।
ਪ੍ਰਜਾਤ ਦਾ ਐਮੀ ਸਟਾਰ ਪਿਆ। ਇਹ ਮਤਲਬ ਪ੍ਰੋਡਕਟ ਕਈ ਕਿਸਾਨ ਵੀਰ ਹੁੰਦੇ ਨੇ, ਜ਼ਿਆਦਾ ਮਹਿੰਗੀ ਨਹੀਂ ਕਰੀ ਜਾਂਦੀ, ਹੈ ਨਾ।
ਹਾਂਜੀ ਹਾਂਜੀ।
ਸਪਰੇਅ ਆਪਣੇ ਕੋਲੇ ਕੰਪਨੀਆਂ ਦੀ ਮਾਲ ਨੇ, ਜਿਵੇਂ ਹੁਣ ਪ੍ਰਜਾਤ ਦੇ ਹੋ ਗਏ, ਠੀਕ ਹੈ, UPL ਹੋ ਗਈ ਅਤੇ ਸੇਂਟਾ ਤੇ ਚਲੋ ਸੇਂਟਾ ਬਾਹਰ ਤਾਂ ਆਪਣੇ ਕੋਲ ਹੈਗੀ ਓ ਹੈਗੀ ਆ ਬਈ, ਠੀਕ ਹੈ।
ਠੀਕ ਆ। ਅੱਛਾ। ਹਾਂ, ਇਹ ਵੱਡੇ ਬ੍ਰਾਂਡ ਹੈ।
ਅਤੇ BCS, crop care, ਸਾਰੀਆਂ ਤਕਰੀਬਨ ਆਪਣੇ ਕੋਲ ਕੰਪਨੀਆਂ ਹੈਗੀਆਂ ਨੇ ਬਈ, ਠੀਕ ਹੈ।
ਅੱਛਾ।
ਬਾਕੀ ਬਾਈ ਸੁੰਡੀ ਵਾਲੀ ਲਾ ਲਓ, ਜਿਵੇਂ ਹਿੱਟ ਅਤੇ ਅਟੈਕ ਹੋ ਗਈ, ਡਰੈਗਨ ਹੋ ਗਈ, ਤਕਰੀਬਨ ਤਕਰੀਬਨ ਆਪਣੇ ਕੋਲੇ ਦਵਾਈਆਂ A to Z ਆ, ਟਕੂਮੀ ਹੋ ਗਈ, ਫੇਮ ਹੋ ਗਈ, ਸਾਰੀਆਂ ਆਪਣੇ ਕੋਲੇ ਬਾਈ ਅਵੇਲੇਬਲ ਹੈਗੀਆਂ ਨੇ।
ਹੂੰ ਹੂੰ। ਇਹਨਾਂ ਦੇ ਫਿਰ ਰੇਟ ਦਾ ਵੀ ਬਈ ਫਰਕ ਹੈਗਾ, ਜਿਵੇਂ ਐਡੀ ਦੂਰੋਂ ਬੰਦੇ ਕਿਸਾਨ ਜਿਹੜੇ ਚੱਲ ਕੇ ਆਉਣਗੇ
ਰੇਟ ਦਾ ਦੇਖੋ ਬਾਈ, ਰੇਟ ਦਾ ਤਾਂ ਫਰਕ ਹੈਗੀ ਹੈਗਾ, ਠੀਕ ਹੈ।
ਤੇ ਵਿੱਚ ਕਹਿੰਦੇ।
ਜੇ ਬਾਈ ਸਸਤੇ ਦਿੰਦੇ ਹਾਂ ਅਸੀਂ ਦਵਾਈਆਂ, ਠੀਕ ਆ, ਤਾਂ ਹੀ ਆਪਣੇ ਕੋਲੇ ਗਾਹਕ ਵੀ ਆਉਂਦਾ।
ਹੂੰ ਹੂੰ।
ਸਸਤੇ ਆਪਣੇ ਰੇਟ ਹੈਗੇ ਨੇ ਬਾਈ।
ਬਈ ਵਿੱਚ ਕਹਿ ਦਿੰਦੇ ਨੇ ਵੀ ਜਿਹੜਾ ਦਵਾਈਆਂ ਨਕਲੀ ਆਉਂਦੀਆਂ ਨੇ ਜਿਹੜਾ, ਤਾਂ ਕਰਕੇ ਫਿਰ ਆਪਾਂ ਪੱਕਾ ਬਿੱਲ ਵਗੈਰਾ ਦਿੰਦੇ ਹਾਂ।
ਬਾਈ ਇਹ ਸਾਰਾ ਪੱਕੇ ਬਿੱਲ ਦਿੰਦੇ ਆ, ਠੀਕ ਆ।
ਅੱਛਾ।
ਨੰਬਰ 2 'ਤੇ ਦੇਖ ਬਾਈ, ਕਈ ਹੁੰਦੇ ਨੇ ਹਨਾ, ਕਮੈਂਟ ਕਰ ਦਿੰਦੇ ਨੇ ਵੀ ਯਾਰ ਡੁਪਲੀਕੇਟ। ਦੇਖੋ ਆਪਾਂ ਨੇ ਪਹਿਲਾਂ ਵੀ ਕਿਹਾ, ਅੱਜ ਫਿਰ ਵੀ ਕਹਿੰਦੇ ਤੇਰੀ ਵੀਡੀਓ ਰਾਹੀਂ ਬਾਈ, ਵੀ ਦੇਖੋ ਬਾਈ ਘਰੇ ਬੈਠੇ ਕਮੈਂਟ ਨਾ ਕਰੋ, ਵੀ ਜਿਹੜਾ ਬੰਦੇ ਨੂੰ ਕੋਈ ਸਾਬਤ ਕਰੇ ਵੀ ਇਹ ਡੁਪਲੀਕੇਟ ਵੇਚਦੇ ਨੇ, ਅਸੀਂ 1,01,000 ਰੁਪਇਆ ਇਨਾਮ ਰੱਖਿਆ ਹੋਇਆ ਸੀ ਬਈ, ਪਹਿਲਾਂ ਵੀ ਆ ਹੁਣ ਵੀ ਆ।
ਹੂੰ ਹੂੰ। ਠੀਕ ਹੈ। ਹਾਂ। ਹੂੰ। ਠੀਕ ਹੈ।
ਜੇ ਕੋਈ ਸਾਬਤ ਕਰਦਾ ਵੀ ਡੁਪਲੀਕੇਟ ਦਵਾਈ ਵੇਚਦੇ ਨੇ, ਰਬੜਾਂ ਮਾਰੀਆਂ ਪਈਆਂ ਨੇ, ਚੱਕ ਕੇ ਲੈ ਜਾਓ, ਸਾਬਤ ਕਰ ਦਿਓ, ਪਰ ਬਾਈ ਘਰੇ ਬੈਠੇ ਨਾ ਕਹੋ।
ਠੀਕ ਹੈ। ਠੀਕ ਹੈ ਬਾਈ। ਦੇਖੋ ਹੁਣ ਜਿਵੇਂ ਝੋਨੇ ਦੇ ਵਿੱਚ ਨਾ ਇੱਕ ਨੈਕ ਬਲਾਸਟ ਆਉਂਦੀ ਆ, ਜਿਵੇਂ ਹੁਣ ਗਰਦਨ ਮਰੋੜ, ਜਿਹਨੂੰ ਮੁੰਜਰ ਕੱਟ ਵੀ ਕਹਿੰਦੇ ਨੇ, ਗਰਦਨ ਮਰੋੜ ਕਹਿੰਦੇ, ਘੰਡੀ ਮਰੋੜ, ਬਹੁਤ ਨਾਂ ਅਲੱਗ ਅਲੱਗ ਨਾਂ ਦੇ, ਤੇ ਉਹਦਾ ਅਟੈਕ ਵੀ ਆ ਰਿਹਾ ਹੈਗਾ ਹੁਣ ਜਦੋਂ ਜਦੋਂ ਆਊਗਾ ਤੇ ਉਹਦਾ ਥੋੜ੍ਹਾ ਜਿਹਾ ਨੁਕਸਾਨ ਜ਼ਿਆਦਾ, ਉਹ ਬਹੁਤ ਘੱਟ ਦਵਾਈਆਂ ਜਿਹੜੀਆਂ ਉਹਨੂੰ ਜਿਹੜਾ ਮਾਰਦੇ ਨੇ।
ਆ ਰਿਹਾ ਬਾਈ, ਆ ਰਿਹਾ।
ਜਿਹੜੇ ਤੁਹਾਡੇ ਕੋਲੇ ਪ੍ਰੋਡਕਟ ਹੈਗੇ ਵੀ ਇਹ ਜਿਹੜਾ ਤੁਸੀਂ ਰਿਜ਼ਲਟ ਉਹਨੂੰ ਟੌਪ ਮਿਲੇ?
ਦੇਖੋ ਵੀਰੇ, ਉਹਦੇ ਵਾਸਤੇ ਤਾਂ ਜਿਵੇਂ ਮੰਨ ਲਓ ਫਿਊਜੀ ਵਨ ਹੋ ਗਈ ਬਾਈ, ਗਰਦਨ ਤੋੜ ਵਾਸਤੇ ਹਨਾ।
ਅੱਛਾ। ਕਿਹੜੀ ਦਵਾਈ ਹੈ ਵੀਰੇ ਉਹ?
ਫਿਊਜੀ ਵਨ ਬਾਈ, ਆ ਫਿਊਜੀ ਵਨ ਲੀਟਰ ਫੜਾਓ ਜੀ।
ਤੇ ਤੇਲੇ ਵਾਸਤੇ ਜਿਹੜੇ ਕਿਹੜੀਆਂ ਕਿਹੜੀਆਂ ਜਿਹੜੀਆਂ ਹੁਣ ਚੱਲ ਰਹੀਆਂ ਨੇ ਵੀ ਜਿਹੜੇ ਟੌਪ ਦਾ ਰਿਜ਼ਲਟ ਵੀ ਆ ਤੇ ਦਵਾਈ ਜਿਹੜੀ ਉਹ ਸਸਤੀ ਵੀ ਆ?
ਬਾਈ। ਦੇਖੋ ਫਿਊਜੀ ਵਨ ਦਾ ਲੀਟਰ ਹਨਾ, ਟਾਟਾ ਦਾ ਆਉਂਦਾ ਬਾਈ, ਆਹ ਦਿਖਾਇਓ ਵੀਰੇ, ਆਹ ਆਉਂਦਾ ਵੀਰੇ ਟਾਟਾ ਦਾ ਫਿਊਜੀ ਵਨ ਦਾ ਲੀਟਰ।
ਅੱਛਾ। ਇਹ ਵੀਰੇ
ਇਹ ਬਾਈ ਗਰਦਨ ਤੋੜ ਘੰਡੀ ਰੋਗ, ਉਹਦੇ ਵਾਸਤੇ ਆ ਬਾਈ ਇਹ, ਠੀਕ ਹੈ।
ਠੀਕ ਹੈ। ਠੀਕ ਹੈ ਬਾਈ।
ਇੱਕ ਕਿੱਲਿਆਂ 'ਚ ਲੀਟਰ ਪੈਂਦਾ, 2.5-3 ਕਿੱਲਿਆਂ 'ਚ, ਤੇ ਸਪੈਸ਼ਲ ਇਹੋ ਇਕੱਲਾ ਉਹਦੇ ਵਾਸਤੇ ਹੀ ਆ ਬਾਈ।
ਅੱਛਾ ਬਾਈ। ਤੇਲੇ ਵਾਸਤੇ ਕਿਹੜੀਆਂ ਚੱਲ ਰਹੀਆਂ ਨੇ?
ਤੇਲੇ ਵਾਸਤੇ ਜਿਵੇਂ ਬਾਈ ਚੈਸਾਂ ਹੋ ਗਈਆਂ, ਆ ਜੇਜੂ ਦੀ ਪਈ ਆ ਬਾਈ, ਠੀਕ ਹੈ।
ਅੱਛਾ। ਅੱਛਾ।
ਤੇ ਆਹ ਮਸ਼ੀਨ ਆ ਗਈ ਬਾਈ, ਉਹ ਪ੍ਰਜਾਤ ਦੀ ਚੈਸ ਪਈ ਆ ਬਾਈ ਆਪਣੇ ਪਰਲੇ ਪਾਸੇ, ਕ੍ਰਿਸਟਲ ਦੀ ਪਈ ਆ, ਤਕਰੀਬਨ ਤਕਰੀਬਨ ਬਾਈ ਚੈਸਾਂ ਤਾਂ ਸਿੰਜੈਂਟਾ ਦੀ ਹੋ ਗਈ, ਸਾਰੇ ਹੀ ਨੇ ਬਾਈ ਆਪਣੇ ਲਵੇ।
ਅੱਛਾ। ਸਾਰੇ ਹੀ ਨੇ। ਤੇ ਜੇ ਹੁਣ ਤੇਲਾ ਪੈ ਗਿਆ, ਮੰਨ ਕੇ ਹੁਣ ਤੇਲਾ ਪੈ ਗਿਆ, ਤੇ ਉਹਨੂੰ ਕਿਹੜੀ ਦਵਾਈ ਜ਼ਿਆਦਾ ਜਿਹੜਾ ਵਧੀਆ ਰਿਜ਼ਲਟ ਆਉਂਦਾ?
ਬਾਈ। ਦੇਖੋ ਚੈਸ ਜੇ ਬੰਦਾ ਕੋਈ ਪਾਉਂਦਾ, ਚੈਸ ਬਾਈ ਤੇਲਾ ਮਾਰਦੀ ਨਹੀਂ, ਪੈਣ ਨਹੀਂ ਦਿੰਦੀ, ਅੱਗੇ ਨਹੀਂ ਪੈਣ ਦਿੰਦੀ, ਠੀਕ ਹੈ।
ਅੱਛਾ। ਅੱਗੇ ਨਹੀਂ ਪੈਣਾ ਜੀ। ਅੱਛਾ।
ਵੀ ਮਤਲਬ ਇਹਦੇ ਨਾਲ ਜਿਵੇਂ ਆਪਾਂ ਚਲੋ ਬੰਦੇ ਨੇ ਚੈਸ ਪਾਉਣੀ ਆ, ਨਾਲ ਬਾਈ ਅਕਟਾਰਾ ਪਾ ਲੇ, ਠੀਕ ਆ, 25% ਵਾਲੀ ਆਉਂਦੀ ਆ, 75 ਵਾਲੀ ਆਉਂਦੀ ਆ, ਹਨਾ।
ਅੱਛਾ।
ਲਾਲ ਵੀ ਆਉਂਦੀ ਆ, ਚਲੋ ਲਾਲ ਥੋੜ੍ਹੀ ਜਿਹੀ ਖੁਸ਼ਕ ਟਾਈਪ ਆ ਜਾਂਦੀ ਆ, ਗਰਮ ਹੁੰਦੀ ਆ ਥੋੜ੍ਹੀ ਜਿਹੀ।
ਹਾਂ, ਗਰਮ ਥੋੜ੍ਹੀ ਖੁਸ਼ਕ।
ਕਈ ਕਿਸਾਨ ਵੀਰ ਅਗਲਾ ਕਹਿੰਦਾ ਯਾਰ ਨਸਾਰੇ 'ਤੇ ਆ, ਨਿਸਰ ਲੱਗ ਰਹੀ ਆ, ਉਹ ਖੁਸ਼ਕ ਹੈ, ਠੀਕ ਹੈ, ਵੀ ਮਤਲਬ 25 ਵਾਲੀ ਆਉਂਦੀ ਆ, 75 ਵਾਲੀ ਆਉਂਦੀ ਆ, ਉਹ ਪਾ ਲੈਂਦਾ। ਉਹਦਾ ਕੰਮ ਕੀ ਆ ਬਾਈ, ਉਹਨੇ ਤੇਲੇ ਨੇ ਤੁਰਤ ਤੁਰਤ ਮਾਰ ਦੇਣਾ ਤੇਲੇ ਨੂੰ, ਇਹ ਗਾਹਾਂ ਪੈਣ ਨਹੀਂ ਦਿੰਦੀ, ਐ ਵੀ ਪਾ ਦਿੰਦੇ ਨੇ।
ਠੀਕ ਹੈ ਬਾਈ। ਠੀਕ ਹੈ।
ਬਾਕੀ ਬਾਈ ਅਸ਼ੀਨ ਵਾਲੇ ਟੈਕਨੀਕਲ ਆਉਂਦੇ ਨੇ, ਠੀਕ ਆ, ਜਿਵੇਂ ਅਸ਼ੀਨ ਆਉਂਦੀ ਆ ਬਾਈ ਨੇਮ ਤੇ ਪ੍ਰਜਾਤ ਦੀ ਆਉਂਦੀ ਆ, ਸਾਰੀਆਂ ਮਤਲਬ ਤਕਰੀਬਨ ਕੰਪਨੀਆਂ ਦੀ ਅਸ਼ੀਨ ਆਉਂਦੀ ਆ, ਠੀਕ ਆ, ਜਾਂ ਫਿਰ ਅਸ਼ੀਨ ਪਾ ਲੈਂਦਾ, ਅਸ਼ੀਨ ਨੂੰ ਮਾਰ ਵੀ ਦਿੰਦੀ ਆ ਤੇ ਪੈਣ ਵੀ ਨਹੀਂ ਦਿੰਦੀ।
ਠੀਕ ਹੈ ਬਾਈ। ਠੀਕ ਆ ਬਾਈ। ਹੁਣ ਇਹ ਬਾਈ ਸਾਰੀਆਂ ਬਿਮਾਰੀਆਂ ਦੀ ਤਾਂ ਮੰਨ ਕੇ ਚੱਲ ਆਪਾਂ ਗੱਲ ਕਰ ਲਈ, ਹੁਣ ਜਿਹੜਾ ਸਭ ਤੋਂ ਮੇਨ ਜਿਹੜਾ ਕੰਮ ਹੈਗਾ ਆਪਾਂ ਨੂੰ ਝਾੜ ਦਾ ਹੁੰਦਾ ਵੀ ਜਿਹੜੇ ਦਾਣੇ ਨੂੰ ਵਧੀਆ ਨਰੋਆ ਤੇ ਤੰਦਰੁਸਤ ਜਿਹੜਾ ਮੋਟਾ ਦਾਣਾ ਬਣਾਉਣ ਵਾਸਤੇ ਕੋਈ ਜਿਹੜਾ ਕੋਈ ਪ੍ਰੋਡਕਟ ਆਉਂਦੇ ਆ ਵੀ ਜਿਹੜੇ ਕਿਸਾਨ ਵੀਰਾਂ ਦੀ ਬਹੁਤ ਡਿਮਾਂਡ ਆ ਗਈ ਉਹਨਾਂ ਦੀ।
ਬਾਈ ਮੈਂ ਤੁਹਾਨੂੰ ਪ੍ਰੋਡਕਟ ਦਿਖਾਉਣਾ ਇੱਕ, ਮੈਂ ਤੁਹਾਨੂੰ ਪ੍ਰੋਡਕਟ ਦਿਖਾਉਣਾ ਇੱਕ, ਮਤਲਬ ਯਾਰ ਬਾਈ ਉਦੋਂ ਉੱਤੇ ਦੀ ਕੋਈ ਪ੍ਰੋਡਕਟ ਹੀ ਨਹੀਂ, ਠੀਕ ਹੈ ਬਾਈ।
ਅੱਛਾ। ਠੀਕ ਹੈ ਬਾਈ।
ਉਹਦਾ ਕੰਮ ਕੀ ਹੈ, ਝਾੜ ਤੇ, ਤੇ ਦਾਣੇ ਦੀ ਮੋਟਾਈ ਤੇ, ਦਾਣੇ ਦੀ ਕੁਆਲਿਟੀ ਤੇ, ਤੇ ਮਤਲਬ ਉਹਨੇ ਕੁਆਂਟਲ 2 ਕੁਆਂਟਲ ਕਿੱਲੇ ਦਾ ਝਾੜ ਵਧਾਉਣਾ ਹੀ ਵਧਾਉਣਾ ਬਈ।
ਠੀਕ ਹੈ। ਠੀਕ ਹੈ। ਅੱਛਾ।
ਮੈਂ ਤੁਹਾਨੂੰ ਦਿਖਾ ਵੀ ਦਿੰਦਾ ਬਾਈ ਜੀ, ਬੂਸਟ ਦਾ ਲੀਟਰ ਫੜਾਇਓ।
ਠੀਕ ਹੈ।
ਆਹ ਆਉਂਦਾ ਵੀਰੇ ਐਸ ਬੂਸਟ ਪਲੱਸ ਪਲੱਸ ਦੇ ਨਾਂ ਤੇ।
ਅੱਛਾ ਬਾਈ।
ਇਹ 'ਚ ਘੱਟੋ ਘੱਟ ਬਈ ਦਵਾਈ ਮਤਲਬ ਜਿਵੇਂ ਕਹਿ ਦਿੰਦੇ ਆਪਾਂ ਵੀ ਬਹੁਤ ਸਿਰਾ ਦਵਾਈਆਂ ਨੇ, ਵੀ ਮਤਲਬ ਜਿੱਥੇ ਵੀ ਪਵਾਇਆ ਸੀ ਨੇ, ਮਰੇ ਹੋਏ ਆਲੂ, ਮਰੀ ਹੋਈ ਮੱਕੀ, ਝੋਨਾ ਜਿਹਦਾ ਅੜ ਗਿਆ, ਇਹ ਬਾਈ ਸਟੇਜ ਬਾਈ ਸਟੇਜ ਕੰਮ ਕਰਦਾ।
ਹਾਂਜੀ ਬਾਈ। ਹਾਂ ਬਾਈ। ਇਹ ਬਾਈ ਆਪਾਂ ਨਾ ਤੁਸੀਂ ਆਪਣੀਆਂ ਆਪਣੀਆਂ ਪੁਰਾਣੀਆਂ ਵੀਡੀਓ ਦੇਖਿਓ, ਉਹਦੇ 'ਚ ਆਪਾਂ ਮੱਕੀ ਦੇ ਉੱਤੇ ਜਿਹੜਾ ਆਪਾਂ ਇਹ ਕਰਿਆ ਹੋਇਆ, ਆਪਾਂ ਕਣਕ ਦੇ ਵੀ ਕਰਿਆ, ਕਣਕ ਦੀ ਸ਼ਾਇਦ ਵੀਡੀਓ ਕੋਈ ਨਾ ਹੋਵੇ, ਪਰ ਜਿਹੜੀ ਮੱਕੀ ਦੇ ਉੱਤੇ ਜਿਹੜਾ ਆਪਾਂ ਨੂੰ ਜਿਹੜਾ ਵੀਡੀਓ ਬਣਾਈ, ਬਣਾਉਣ ਤੋਂ ਪਾਉਣ ਤੋਂ ਪਹਿਲਾਂ ਦੀ ਵੀਡੀਓ ਬਣਾਈ ਹੋਈ ਆ ਤੇ ਮੱਕੀ ਨੂੰ ਜਦੋਂ ਇਹਦੀ ਸਪਰੇਅ ਕਰਤੀ ਮੱਕੀ ਤੇ ਉਦੋਂ ਬਾਅਦ ਦੀ ਵੀਡੀਓ ਬਣਾਈ ਤੇ ਕਿੰਨਾ ਨੇ ਗਰੋਥ ਕਰਿਆ ਤੇ ਕਿੰਨੇ ਦਾ ਟੌਪ ਦਾ ਆਪਾਂ ਨੂੰ ਰਿਜ਼ਲਟ ਮਿਲਿਆ। ਇਹ ਚੀਜ਼ ਦਾ ਆਪਾਂ ਖੁਦ ਇਹ ਚੀਜ਼ ਵਰਤੋ, ਇਹ ਚੀਜ਼ ਦੀ ਤਾਂ ਆਪਾਂ ਗਰੰਟੀ ਲੈ ਸਕਦੇ ਵੀ ਇਹਦੇ ਜਿੰਨੀ ਜਿਹੜੀ ਆਪਣੀ ਨਾ ਤਾਂ ਮੱਕੀ ਗਰੋਥ ਕਰੇ ਤੇ ਨਾ ਜਿਹੜਾ ਆਪਣਾ ਜਿਹੜਾ ਇਹਦੇ ਵਿੱਚ ਚੀਜ਼ਾਂ ਆਪਾਂ ਨੂੰ ਮਿਲ ਰਹੀਆਂ ਨੇ, ਨਾ ਉਹ ਆਪਾਂ ਨੂੰ ਉਹ ਚੀਜ਼ਾਂ ਮਿਲਣ।
ਇਹ ਬਾਈ ਝਾੜ ਵਾਸਤੇ ਵੀ ਕੰਮ ਕਰਦਾ ਤੇ ਸਾਈਜ਼ ਵਾਸਤੇ ਵੀ ਕੰਮ ਕਰਦਾ, ਵੀ ਬਹੁਤ ਤਕੜਾ ਰਿਜ਼ਲਟ ਆ ਬਾਈ, 3 ਤੋਂ 4 ਕਿੱਲਿਆਂ 'ਚ ਲੀਟਰ ਪੈਂਦਾ ਐਸ ਬੂਸਟ ਪਲੱਸ ਪਲੱਸ ਦੇ ਨਾਲ।
ਠੀਕ ਆ ਬਾਈ। ਇੱਕ ਬਾਈ ਜਿਹੜਾ ਨਾ ਬਾਈ ਦਾ ਨੰਬਰ ਨੇ ਉਹ ਕਹਿੰਦੇ ਨਾ ਬਿਜੀ ਥੋੜ੍ਹਾ ਜਿਹਾ ਜ਼ਿਆਦਾ ਆਉਂਦਾ, ਤੇ ਆਪਣੇ ਹੋਰ ਇੱਕ ਦੋ ਨੰਬਰ ਜਿਹੜੇ ਵੀਰਾਂ ਨੂੰ ਦੇ ਦਿਓ ਜਿਹੜੇ ਆਪਣੇ ਨਾਲ ਸੰਬੰਧਿਤ।
ਬਾਈ ਕਾਰਡਾਂ 'ਤੇ ਆਪਣਾ 764 70 400 199 856 76000 ਨੰਬਰ ਆ ਬਾਈ।
ਠੀਕ ਆ ਵੀਰੇ। ਇੱਕ ਵੀਰੇ।
ਬਾਕੀ ਬਾਈ।